ਅਭਿਮਨਿਊ ਹੈ, ਚੱਕਰ ਵਿੱਚ ਫਸਿਆ ਆ।
ਅਸੀਂ ਸਾਰੇ ਅਭਿਮਨਿਊ ਹਾਂ, ਇਸ ਫਸ ਕੇ ਚੱਕਰ ਵਿੱਚ।
ਫਸੇ, ਮਾਂ ਸੁੱਤੀ ਪਈ ਹੈ, ਮੱਤ ਸੁੱਤੀ ਪਈ ਹੈ, ਅਕਲ ਸੁੱਤੀ ਪਈ ਹੈ, ਜਾਗੂਗੀ ਬਾਹਰ ਨਿਕਲ ਜਾਏਗਾ। ਇੱਥੋਂ ਤਿਰਕੁੜੀ ਛੱਡ ਕੇ ਇੱਥੇ ਹੀ ਆਉਣਾ। ਜਿਹੜਾ ਇੱਥੋਂ ਇੱਥੇ ਆ ਗਿਆ, ਧਿਆਨ ਆਤਮ ਧਿਆਨ ਛੁੱਟ ਗਿਆ। ਆਤਮ ਧਿਆਨ ਛੁੱਟਿਆ ਹੋਇਆ, ਆਤਮਾ ਨਾਲ ਜੁੜਿਆ, ਆਤਮਾ ਇੱਕ ਹੋ ਗਈ ਨਾ।
ਜੀ।
ਫਿਰ ਧਿਆਨ ਹੀ ਭਟਕਿਆ ਬਾਹਰ। ਡੋਰ ਹੈ, ਪਤੰਗ ਛੱਡਤਾ ਉੱਤੇ, ਠੀਕ ਹੈ।
ਬਿਲਕੁਲ ਸਹੀ ਗੱਲ।
ਫਿਰ ਆਪਾਂ ਡੋਰ ਲਪੇਟ ਲਈ, ਪਤੰਗ ਨੇੜੇ ਆ ਗਿਆ, ਪਤੰਗ ਅੱਡ ਕਰਤਾ, ਡੋਰ ਤਾਂ ਆਪਣੀ ਇਕੱਠੀ ਹੋ ਗਈ ਬਸ। ਜੇ ਬਾਹਰ ਇਹ ਉੜ ਜੂਗੀ, ਜੇ ਇਕੱਠੀ ਨਹੀਂ ਨਾ ਕਰਦਾ ਨਾਲ ਦੀ ਨਾਲ, ਫਿਰ ਉੜ ਜਾਣੀ ਹੈ ਡੋਰ। ਇਕੱਠੀ ਕਰਕੇ ਉੱਥੇ ਢੇਰ ਰੱਖਦੇ, ਉੜ ਜੂ ਬਾਅਦ 'ਚ। ਆਏ ਉਲਝਾ ਲੈਨੇ ਆ ਅਸੀਂ, ਇਕੱਠੀ ਨਹੀਂ ਕਰਨੀ ਆਉਂਦੀ। ਜਿੰਨੀ ਨੇੜੇ ਪਤੰਗ ਉੱਤੋਂ ਥੱਲੇ ਕਰਨਾ, ਡੋਰ ਇਕੱਠੀ ਕਰੀ ਜਾਣੀ
ਨਾਲ ਦੀ ਨਾਲ।
ਬਸ, ਫਿਰ ਉੜ ਨਹੀਂ ਸਕਦੀ। ਉੜ ਜੂ ਜਾਂ ਡੋਰ ਥੱਲੇ ਸੁੱਟ ਦੇਗਾ ਫਿਰ ਆਪੇ ਉੜ ਜੂ। ਉਹਨਾਂ ਦੀ ਉਲਝੀ ਹੋਈ ਹੈ ਬੁੱਧੀ, ਅਜੇ ਤਾਂ ਲਪੇਟੀ ਹੋਈ ਹੈ, ਆਪੇ ਉਧੜੀ ਜਾਂਦੀ ਹੈ ਡੋਰ, ਆਉਂਦੀ ਹੈ ਨਾ ਉਹੀ ਡੋਰ। ਕੋਈ ਚੱਕ ਲੈ, ਸਾਰੀਆਂ ਇੱਕੋ ਜਿਹੀਆਂ ਹੀ ਨੇ। ਜਦ ਉੱਥੇ ਵੇਚਦੇ ਨੇ ਪਤੰਗਾਂ ਦੇ ਮੌਸਮ ਤੇ, ਕੋਈ ਚਰਖੀ ਜੀ ਲੈ ਜਾ, ਇੱਕੋ ਜਿਹੀ ਗੱਲ ਹੈ। ਸਭ ਦੀ ਡੋਰ ਸੁਲਝਾ ਕੇ ਲਪੇਟੀ ਹੋਈ ਹੈ।
ਠੀਕ ਹੈ, ਠੀਕ।
ਹਾਂ, ਫਿਰ
ਕੋਈ ਨਹੀਂ, ਮੰਨ ਰਹੇ ਬਾਬਾ ਜੀ।
ਸਾਰੇ ਭਗਤਾਂ ਦੀ ਬਸ ਤੁਹਾਨੂੰ ਸੁਲਝਾਉਣੀ ਸਿਖਾਉਣੀ ਹੈ, ਸੁਲਝਾਉਣੀ ਕਿਵੇਂ। ਹੁਣ ਜਾਗੇ ਸੁੱਤੇ ਪਏ ਦੀ ਉਲਝ ਜਾਂਦੀ ਹੈ, ਜਾਂ ਜਾਗੂ ਫਿਰ ਨਹੀਂ ਉਲਝਦੀ। ਨਿਆਣਾ ਐਂ ਕਰੀ ਜਾਂਦਾ, ਪੈਰਾਂ 'ਚ ਪਈ ਆ, ਉਲਝ ਜਾਣਾ ਉਹਨੇ। ਜੇ ਨਾਲ ਦੀ ਨਾਲ ਲਪੇਟੀ ਜਾਵੇ ਫਿਰ ਉਲਝਦੀ ਨਹੀਂ।
ਫਿਰ ਟਾਈਮ ਸਿਰ ਖੋਲ ਵੀ ਸਕਦੇ ਹੋ, ਖੋਲ ਵੀ ਜਾਂਦੇ।
ਉਹ ਜਾਂ ਖੋਲ ਲੈ, ਜਿੰਨੀ ਮਰਜ਼ੀ ਖੋਲ ਲੈ, ਜਿੰਨੀ ਮਰਜ਼ੀ ਲਪੇਟ ਲੈ।
ਠੀਕ ਹੈ।
ਗੁਰਮੁਖ ਆਏ ਜਾਏ ਨਾ ਸੰਗ, ਜਾਂ ਮਰਜ਼ੀ ਪਤੰਗ ਤਾਂ ਚੜ੍ਹਦੇ, ਜਾਂ ਮਰਜ਼ੀ ਠਾਂ ਕਰ ਲੈ, ਪਰ ਨਾਲ ਦੀ ਨਾਲ ਲਪੇਟ ਲੈ ਡੋਰ ਬਸ।
ਹੁਣ ਡੋਰ
ਉਹ ਵਿਧੀ ਨਾਲ ਦੀ ਨਾਲ ਲਪੇਟਣ ਵਾਲੀ ਵਿਧੀ ਨਹੀਂ ਆਉਂਦੀ ਇਹਨੂੰ।
ਉਹੀ ਹੈ, ਉਹ ਡੋਰ ਲਪੇਟਣ ਦੀ ਕਿਰਿਆ ਜਿਹੜੀ ਹੈਗੀ ਹੈ, ਉਹ ਵੀ ਮੱਤ ਨੂੰ ਜਗਾ ਕੇ ਰੱਖੋ ਬਸ।
ਉਹ ਡੋਰੀ ਹੈ, ਪ੍ਰਭ ਡੋਰੀ ਹੱਥ ਮਾਰੇ, ਆਪਣੇ ਹੱਥਾਂ ਸਾਡੇ ਤਾਂ ਉਲਝਦੀ ਹੈ, ਜਾਂ ਡੋਰੀ ਉਹਦੇ ਹੱਥ ਦੇਤੀ ਆਪੇ ਸੁਲਝਾ ਲੈਂਦਾ ਉਹ।
ਉਹ ਕੀ ਚੀਜ਼ ਹੈ?
ਆਪਣੇ ਤੇ ਛੱਡਣੀ ਉਹਦੇ ਹੱਥ, ਪ੍ਰਭ ਡੋਰੀ ਹੱਥ ਮਾਰੇ।
ਆਪਣੀ ਅਕਲ ਉਲਝਾਉਂਦੀ ਹੈ ਡੋਰੀ ਨੂੰ, ਜਾਂ ਉਹਨੂੰ ਦੇ ਦਿੱਤਾ, ਡੋਰੀ ਹੱਥ ਮਾਰੇ।
ਮਨ ਮਾਨੇ ਚਰਖੀ ਹੈ, ਮਨ ਦੇ ਆਲੇ ਦੁਆਲੇ ਸੂਰਦਾਸ ਕਹਿੰਦਾ, ਸੂਰਦਾਸ ਮਨ ਪ੍ਰਭ ਹੱਥ ਦੀਨੋ, ਮਨ ਪ੍ਰਭ ਹੱਥ ਦੇ ਦਿੱਤਾ, ਅਕਲ ਨੇ ਆਪਣੇ ਕੋਲ ਨਹੀਂ ਰੱਖਿਆ। ਅਕਲ ਦੀ ਤਾਂ ਗੱਲ ਨਹੀਂ ਮੰਨਦਾ ਮਨ। ਲੀਨੋ ਇਹ ਪਰਲੋਕ, ਮੈਂ ਤਾਂ ਪਰਲੋਕ ਲੈ ਲਿਆ, ਇਸ ਲੋਕ ਤੋਂ ਪਰੇ ਆ ਹਿਰਦਾ, ਆ ਲੋਕ ਬਾਹਰਲਾ, ਇਹ ਤੋਂ ਪਰੇ ਅੰਦਰ ਹੈ, ਅੰਦਰੋਂ ਫਿਰ ਫੈਲ ਜਾਂਦਾ ਜਾ ਕੇ। ਲੀਨੋ ਇਹ ਪਰਲੋਕ, ਮੈਂ ਤਾਂ ਪਰਲੋਕ ਲੈ ਲਿਆ, ਉੱਥੇ ਰਾਮ ਹੈ। ਹੁਣ ਅਮਨ ਸੀ ਇਹ ਪ੍ਰਭ ਹੱਥ ਦੇਤਾ ਵੀ ਤੂੰ ਥਾ ਮੈਨੂੰ, ਮੇਰੇ ਵਾਸਤੇ ਨਹੀਂ ਹੈ। ਮਨ ਵੇਚੇ ਸਤਿਗੁਰ ਕੇ ਪਾਸ, ਜਿਹੜਾ ਵੇਦ ਤੇ ਸਭ ਸੇਵਕ ਕੇ ਕਾਰਜ ਰਾਤ। ਇਹ ਮਨ ਹੈ ਜਿਹੜਾ ਇਹ ਗੱਲਾਂ ਸੁਣ ਕੇ ਫੇਰ ਉੱਥੇ ਆ ਜਾਂਦਾ। ਕੌਣ ਨੂੰ ਵੇਚ ਸਕਦਾ ਕੋਈ? ਵੇਚਣਾ ਤਿਆਗਣਾ, ਜਿਹਨੇ ਤਿਆਗਤਾ ਫਿਰ ਉਹ ਮੇਰਾ ਕਿੱਥੇ ਰਹਿ ਗਿਆ ਸਰੀਰ ਕਿਵੇਂ? ਉੱਥੋਂ ਆਈ ਆ ਗੱਲ ਸਵੇਰ ਵਾਲੀ, ਫਿਰ ਉੱਥੇ ਹੀ ਆਉਣੀ ਹੈ। ਗੱਲਾਂ ਸੁਣੀਆਂ ਬਸ, ਫਿਰ ਉਹ ਗੱਲਾਂ ਨੇ, ਜੇ ਮੰਨੀਆਂ ਨਹੀਂ ਤਾਂ ਗੱਲਾਂ ਨੇ। ਜੇ ਤਾਂ ਮੰਨ ਲਈ ਇੱਕ ਗੱਲ ਵੀ, ਇੱਕੋ ਬਹੁਤ ਹੈ, ਉਹ ਵੀ ਲੇਖੇ 'ਚ ਪਾ ਦੂ।
ਲੇਖੇ ਚ ਪਾ ਦੂਗਾ, ਇੱਕੋ ਹੀ ਵਾਧੂ ਹੈ।
ਇੱਕ ਵੀ ਮੰਨ ਲਾ, ਉਹ ਵੀ ਲੇਖੇ 'ਚ ਆ ਗਈ, ਪਾ ਦੂ ਹੀ ਰਸਤੇ ਫਿਰ ਤੈਨੂੰ ਉਹ।
ਉਹੀ ਰਸਤੇ ਪਾ ਦੂਗੇ।
ਹਾਂ, ਪਰ ਇੱਕ ਵੀ ਨਹੀਂ ਮੰਨਦਾ ਤਾਂ ਇਹਨੂੰ ਪਤਾ ਵੀ ਰਸਤੇ ਪਾ ਦੂ।
ਆ ਰਸਤੇ ਪੈਣਾ ਨਹੀਂ ਚਾਹੁੰਦੇ ਅਸੀਂ। ਵਾਹ ਜੀ ਵਾਹ, ਬਾਕੀ ਗੱਲ ਠੀਕ ਹੈ।
ਮੈਂ ਕਹਿੰਦਾ ਇੱਧਰੋਂ ਪੱਟਣਾ, ਇੰਨੀ ਗੱਲ ਮੰਨ ਲਵੇ, ਉਹ ਤਾਂ ਲਾਉਣੇ ਵਾਲੀ ਗੱਲ ਛੱਡੋ, ਨਾ ਮੰਨੇ। ਲਾਉਣਾ ਤਾਂ ਫਿਰ ਆਪੇ ਟੋੜਦਾ ਫਿਰ ਜੋ ਪੱਟਿਆ ਹੋਊ ਵੀ ਇਹ ਸੁੱਕ ਜੂ।
ਆ ਸੁੱਕ ਜੀ ਬਾਪੀ ਲਾ ਲੂਗੀ।
ਉਹ ਜਦ ਪੱਟਿਆ ਗਿਆ ਤੇਰੀ ਪਨੀਰੀ, ਫਿਰ ਤਾਂ ਫਿਕਰ ਹੈ ਲਾਉਣ ਦਾ ਆਪੇ,
ਹਾਂਜੀ, ਲਾਉਣ ਦਾ ਫਿਕਰ ਹੈ ਜੀ, ਲਾਉਣ ਵੱਲ ਧਿਆਨ ਆ ਫਿਰ ਤਾਂ।
ਫਿਰ ਤਾਂ ਧਿਆਨ ਲਾਉਣ ਵਾਲੇ ਹੈ, ਆਪੇ ਟੋਲੇਗਾ ਲਾਉਣੀ ਕਿਵੇਂ ਹੈ। ਤੂੰ ਪੱਟਣ ਨੂੰ ਨਹੀਂ ਮੰਨਦਾ ਅਸਲ 'ਚ, ਤੋੜਦਾ ਨਹੀਂ ਕੁਟੰਬ ਨੂੰ। ਪਨੀਰੀ ਕਿਆਰੇ 'ਚ ਕੁਟੰਬ 'ਚ ਖੜਾ, ਉਹ ਤੋਂ ਪੱਟਿਆ ਗਿਆ, ਕੁਟੰਬ ਨੂੰ ਟੁੱਟ ਗਈ, ਉਹ ਨਹੀਂ ਮੰਨਦਾ। ਕੁਟੰਬ ਨੂੰ ਨਹੀਂ ਛੱਡਦਾ, ਫਿਰ ਪੱਟ ਨਹੀਂ ਹੁੰਦਾ, ਪੱਟ ਨਹੀਂ ਹੁੰਦਾ, ਫਿਰ ਤਾਂ ਡੁੱਬਣਗੇ ਸਾਰੇ, ਫਿਰ ਸਾਰੇ ਡੁੱਬਣਗੇ।
ਜੇ ਗੁਰੂ ਨਾਨਕ ਨਹੀਂ ਛੱਡਦਾ ਕੁਟੰਬ ਨੂੰ, ਡੁੱਬ ਗਿਆ ਸੀ। ਕੁਟੰਬ ਨੂੰ ਤੋੜਤੀ।
ਛੱਡਣਾ ਪਿਆ।
ਹੈਂ?
ਛੱਡਣਾ ਪਿਆ ਕੰਮ।
ਛੱਡੂ ਬਈ, ਨਹੀਂ ਛੱਡੂ ਆਪ ਡੁੱਬੂ। ਸਭ ਕੁਝ ਡੋਬ ਦਿੰਦਾ ਉਹਨੂੰ, ਸ੍ਰੀ ਚੰਦ ਨੂੰ ਦੇ ਦਿੰਦਾ ਗੱਦੀ, ਡੁਬੋਤਾ ਤੇ ਸਭ ਕੁਝ। ਜਦੇ ਡੁੱਬ ਗਿਆ ਸੀ।
ਕਿੰਨੀ ਖਤਰਨਾਕ ਗੱਲ ਹੈ, ਕਿੰਨੀ ਖਤਰਨਾਕ ਗੱਲ ਹੈ।
ਹੈ ਹਾਂ,
ਆ ਕਹਿੰਦੇ ਵੀ ਕਿਉਂ ਦਿੱਤੀ ਸੀ ਉਧਰ, ਕਿਉਂ ਗਈ ਇਸ ਕਰਕੇ, ਇਸ ਕਰਕੇ ਗਈ ਗੁਰੂ ਅੰਗਦ ਦੇਵ ਜੀ ਕੋਲ ਸੱਚੇ ਪਾਤਸ਼ਾਹ।
ਕੀ ਜਦੇ ਡੁੱਬ ਜਾਂਦਾ ਸਭ ਕੁਝ।
ਸਭ ਤੋਂ ਡੁੱਬ ਉਸੇ ਟਾਈਮ ਸਟਾਪ, ਸਾਰਿਆਂ ਡੋਬ ਦੇਣਾ ਸੀ ਉਹਨੇ ਤਾਂ।
ਕਬੀਰ ਵਾਲੀ ਵੀ ਡੋਬ ਦਿੰਦਾ ਸਾਰੀ। ਅਰਥ ਤਾਂ ਉਹਨਾਂ ਨੇ ਉਲਟੇ ਕੀਤੇ ਹੋਏ ਨੇ। ਸ੍ਰੀ ਚੰਦ ਆਪੇ ਉਹਦੀ ਮੂਰਤ ਹੈਗੀ, ਅਰਥ ਡੁੱਬ ਗਿਆ ਸਭ ਕੁਝ। ਇਹ ਮਾਮੂਲੀ ਗੱਲ ਮੰਨਦੇ ਨੇ, ਉਹਨੂੰ ਦਿੱਤੀ ਨਹੀਂ ਗੁਰਿਆਈ, ਮਾਮੂਲੀ ਗੱਲ ਹੈ।
ਜਿਹਦੇ ਪਵਿੱਤਰ ਜੀ
ਉਹੀ ਤਾਂ ਇਹਨਾਂ ਦੇ ਗੁਰੂ ਨੇ, ਉਹਦੇ ਚੇਲੇ ਸਾਰੇ ਸ੍ਰੀ ਚੰਦ ਦੇ, ਉਹ ਸੰਤ ਸਾਰੇ ਸ੍ਰੀ ਚੰਦ ਦੇ ਚੇਲੇ ਨੇ, ਉਹੀ ਤਾਂ ਇਹਨਾਂ ਦੇ ਗੁਰੂ ਨੇ। ਉਹਨਾਂ ਨੇ ਗੁਰਦੁਆਰੇ ਉਹਨਾਂ ਦੇ ਡੇਰੇ ਨੇ। ਸਿੱਖੀ ਕਿੱਥੋਂ ਲੱਭਣੀ ਸੀ ਤੁਹਾਨੂੰ? ਸਿੱਖ ਤਾਂ ਜੰਗਲਾਂ 'ਚੋਂ ਲੱਭਦੀ,
ਸਭ ਤੋਂ
ਜਿਹੜੇ ਜੰਗਲਾਂ 'ਚ ਰਹੇ ਭੱਜੇ ਫਿਰਦੇ ਤੇ ਉਹਨਾਂ ਕੋਲ ਸੀ।
ਹਾਂ ਸਿੱਖੀ ਤੇ ਉਹਨਾਂ ਕੋਲ ਸਭ ਹੈ।
ਹੁਣ ਵੀ ਜੰਗਲਾਂ 'ਚ ਨੇ।